ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ।
ਅੱਜ ਤਿੰਨ ਫਿਰ?
ਆਹ ਤਿੰਨ ਜੀ।
ਅੱਜ ਤਿੰਨੇ ਸੂਈਆਂ ਨਾ?
ਤਿੰਨੇ ਸੂਈਆਂ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਹੁਣ
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
97818 97029 ਜੀ।
ਠੀਕ ਆ, ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਕਰ ਲਓ ਜੀ, ਕਰ ਲਓ।
ਕਿੰਨਾ ਦੁੱਧ ਤਿਆਰ ਕਰ ਗਈ ਹੈ?
ਇਹਦੇ ਕੋ ਜੀ ਬੱਚੇ ਦਾ ਪਾ ਕੇ 15 ਹੋ ਜੇ, 16 ਹੋ ਜੇ।
ਤਿਆਰ ਜਿਹੜਾ?
ਤਿਆਰ ਜੀ, ਮੇਰੇ ਘਰ ਭਾਵੇਂ ਚਾਰ ਡੰਗ ਕੋਈ ਚੋਵੇ ਆ।
ਅੱਛਾ, 15 ਲੀਟਰ ਜਿਹੜਾ ਬਿਲਕੁਲ ਚਵਾ ਦੋਗੇ।
ਹਾਂਜੀ, 15 ਜਾਂ 16 ਹੋਊਗਾ ਬੱਚੇ ਦਾ ਪਾ ਕੇ ਜੀ।
ਠੀਕ ਹੈ ਜੀ। ਥਣ ਇਹਦੇ ਇੱਕ ਵਾਰੀ ਦੇਖ ਸਕਦੇ ਹਾਂ ਆਪਾਂ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਖੋਲੋ ਫਿਰ ਤੋਰ ਦਈਏ। ਆਹ ਬੱਚਾ ਮਗਰ ਇਹਦੇ ਬੱਚਾ ਆ ਗਿਆ ਜੀ। ਬਾਕੀ ਹੈਗੀ ਆ ਵੀ ਜਰਸੀ ਕ੍ਰੋਸ 'ਚ ਆ, ਦੁੱਧ ਇਹਨੇ ਚੰਗਾ ਕੱਢੀ ਜਾਣਾ ਹੈ। ਸੰਘਣਾ ਦੁੱਧ ਹੁੰਦਾ ਵਾ, ਫੈਟ ਵੀ ਚੰਗੀ ਹੁੰਦੀ ਇਹਨਾਂ ਗਾਵਾਂ ਦੀ। ਬੰਦ। ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ 45 ਦੀ।
ਥੋੜ੍ਹੀ ਕੁ ਛੋਟ ਕਰ ਦਈਏ ਉਹਦੇ।
ਕਰ ਦਿਓ ਜਿੰਨੀ ਕਰਨੀ ਤੁਸੀਂ ਕਰ ਲਓ।
ਪੂਰੇ 42 ਦੀ ਦੇ ਦਈਏ।
ਦੇ ਦਾਂਗੇ, 42 ਦੀ ਦੇ ਦਾਂਗੇ।
ਠੀਕ ਹੈ ਜੀ, 42,000 ਦੀ ਜਿਹੜੀ ਕਹਿੰਦੇ ਕਿ ਵੀਰ ਜੀ ਨੇ ਕਹਿੰਦੇ ਦੇ ਦਿਆਂਗੇ। ਦੁੱਧ ਕੋਈ 15-16 ਲੀਟਰ ਜਿਹੜਾ ਆਪਣਾ ਇੱਥੋਂ ਕੋਈ ਚੁਆਈ ਕਰਕੇ ਲੈ ਜਾਏ ਜੀ। ਤੇ ਹੁਣ ਆ ਵੀ ਸੂਈ ਸਵਾਈ ਆ, ਇਹਦਾ ਬੱਚਾ। ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਹਾਂਜੀ, ਇਹਦੇ ਕੋਲ ਬੱਚੇ ਦਾ ਪਾ ਕੇ 11 ਕਿਲੋ ਜੀ।
ਅੱਛਾ, 11 ਲੀਟਰ ਹੈਗਾ।
11 ਕਿਲੋ ਜੀ।
ਤੋਰੀਏ ਫਿਰ ਇਹਨੂੰ। ਇਹਦਾ ਸੂਆ ਕਿੰਨਾ ਹੋਊਗਾ?
ਸੂਆ ਤੀਜਾ ਹੋਊਗਾ, ਉਹ ਦੂਜਾ ਆਂਦੇ ਤੀਜਾ ਹੋਊ ਜੀ।
ਠੀਕ ਹੈ ਜੀ। ਤੇ ਥਣ ਇਹਦੇ ਵੀ ਉਸ ਤਰ੍ਹਾਂ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ, ਬਿਲਕੁਲ ਹੱਥ ਦੀ ਚੁਆਈ ਵਾਲਾ ਥਣ ਆ। 11 ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਹੈਗਾ। ਬਾਕੀ ਇਹ ਆ ਵੀ ਚਲੋ ਮੌਸਮ ਦੇ ਹਿਸਾਬ ਨਾਲ ਜਿਹੜੀਆਂ ਗਾਵਾਂ ਸਹੀ ਆ। ਲੈ।
ਕਿੰਨਾ ਫਿਰ ਜੀ ਇਹਦਾ ਮੁੱਲ ਫਿਰ?
ਮੁੱਲ ਦੇ ਦਈਏ 35 ਦੀ, ਬਾਕੀ ਠੰਡੀ ਠੁੰਡੀ ਜੇ, ਜਿਸ ਤਰ੍ਹਾਂ ਮਰਜ਼ੀ ਬਾਹੋ, ਇਹ ਨਹੀਂ ਜੇ ਕੋਈ ਵੀ ਰੱਸੀ ਪਾਉਣ ਦੀ ਲੋੜ ਹੈ।
ਅੱਛਾ, ਇੱਕੋ ਗੱਲ ਕਰ ਦਈਏ, ਪੂਰੇ 30 ਦੀ।
ਹਾਂਜੀ, ਦੇ ਦਾਂਗੇ 30 ਦੀ ਦੇ ਦਾਂਗੇ।
ਅੱਛਾ, 30 ਦੀ ਦੇ ਦੋਗੇ।
ਠੀਕ ਹੈ, ਦੇ ਦਾਂਗੇ 30।
ਤੇ ਆ ਗਾਂ ਆ ਗਈ ਆਪਣੇ ਕੋਲ, ਇਹ ਬਿਨਾਂ ਬੱਚੇ ਤੋਂ ਹੀ ਜੇ?
ਇਹ ਬਿਨਾਂ ਬੱਚੇ ਤੋਂ ਵੀਰ ਜੀ, ਇਹ ਆਈ ਜੇ ਅੱਜ ਤੀਜਾ ਦਿਨ ਹੋ ਗਿਆ ਜੀ ਸਾਡੇ ਕੋਲ।
ਅੱਛਾ
ਉਹਨਾਂ ਵੱਛੀ ਲਾ ਲਈ, ਵੱਛੀ ਹੈਗੀ 2-2.5 ਮਹੀਨਿਆਂ ਦੀ, ਜਰਸੀ ਵੱਛੀ ਮਗਰ। ਆਂਦੇ ਅਸੀਂ ਵੱਛੀ ਨਹੀਂ ਦੇਣੀ।
ਅੱਛਾ ਅੱਛਾ,
ਇਹ ਆਣ ਕੇ ਨਾ ਪਹਿਲਾਂ ਤੇ ਡਿੰਗਦੀ ਰਹੀ, ਮੁੜ ਕੇ ਖੇਵੇ ਜਾ ਗਈ।
ਹਾਂਜੀ,
ਅਸੀਂ ਟੀਕਾ ਭਰਾ ਦਿੱਤਾ ਜੀ 2 ਦਿਨ, ਇੱਕ ਪਰਸੋਂ ਭਰਾਇਆ ਤੇ ਇੱਕ ਕੱਲ ਭਰਾਇਆ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨੂੰ। ਹੁਣ ਦੁੱਧ ਕਿੰਨਾ ਉਤਰਿਆ ਇਹਦੇ ਕੋਲ?
ਪਹਿਲਾਂ ਦੁੱਧ ਵੀਰ ਜੀ 9 ਕਿਲੋ ਜੇ, ਹੁਣ 7 ਕਿਲੋ ਦੁੱਧ ਹੋਊਗਾ, ਵੰਡ ਵੁੰਡ ਬੰਦ ਕੀਤਾ ਜੀ।
ਅੱਛਾ, ਹੁਣ ਇੰਨਾ ਠੀਕ ਹੈ, ਮਤਲਬ 7 ਕਿੱਲੋ ਦੁੱਧ ਹੈਗਾ ਹੁਣ।
ਹਾਂਜੀ ਹਾਂਜੀ।
ਆ ਜਾਓ, ਲੈ ਆਓ ਜੀ।
ਬਾਕੀ ਹੈਗੀ ਠੰਡੀ ਠੁੰਡੀ ਜੇ, ਇਹ ਨਹੀਂ ਵੀ ਕੋਈ ਰੱਸੀ ਪਾਉਣ ਦੀ ਲੋੜ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ।
ਹਾਂਜੀ ਹਾਂਜੀ। ਚੋਣ ਚੂਣੀ ਓਕੇ ਜੇ।
ਆਹ ਵੇਖੋ, ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ
ਦੇ ਦਈਏ 20 ਦੀ ਜੀ?
ਕਰ ਦਈਏ ਥੋੜ੍ਹੀ ਬਹੁਤੀ ਛੋਟ, ਪੂਰੇ 16 ਦੀ।
ਕਰ ਦਿਓ ਜਿੰਨੀ ਕਰਨੀ ਤੁਸੀਂ, ਦੇ ਦਾਂਗੇ 16 ਦੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।